DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਜੋ ਸਵਾਲ ਲਗਾਤਾਰ ਖੜੇ ਹੋਏ ਨੇ, ਉਹ ਇਹ ਕਿ ਆਖਿਰਕਾਰ Punjab ਦੀ ਬਿਊਰੋਕ੍ਰੇਸੀ ਦੇ ਵਿੱਚ, ਪ੍ਰਸ਼ਾਸਨਿਕ ਗਲਿਆਰਿਆਂ ਦੇ ਵਿੱਚ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਆਖਿਰਕਾਰ ਚੱਲ ਕੀ ਰਿਹਾ ਹੈ। ਕਰਪਸ਼ਨ ਫ੍ਰੀ Punjab ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਆਪਣੇ ਹੀ ਅਫਸਰਾਂ ਦੇ ਚਲਦੇ ਸਵਾਲਾਂ ਦੇ ਘੇਰੇ 'ਚ ਘਿਰਦੀ ਨਜ਼ਰ ਆ ਰਹੀ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਖਬਰ ਇਹ ਹੈ ਕਿ DIG Harcharan Bhullar ਦੀ ਗ੍ਰਿਫਤਾਰੀ ਤੇ ਇਸ ਦੇ ਨਾਲ ਨਾਲ ਜੋ ਵਿਚੋਲੀਆ ਗ੍ਰਿਫਤਾਰ ਕੀਤਾ ਗਿਆ ਸੀ ਕ੍ਰਿਸ਼ਾਨੂ, ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਸਵਾਲ ਵੱਡਾ ਖੜਾ ਹੋ ਗਿਆ ਕਿ ਆਖਿਰਕਾਰ ਇਸ ਡਰਟੀ ਗੇਮ ਦੇ ਵਿੱਚ ਕੌਣ-ਕੌਣ ਸ਼ਾਮਿਲ ਹੈ। ਕੱਲਾ ਸਕ੍ਰੈਪ ਡੀਲਰ ਤੋਂ ਪੈਸੇ ਲੈਣ ਦਾ ਮਾਮਲਾ ਨਹੀਂ, Punjab 'ਚ ਇਸ ਤਰ੍ਹਾਂ ਦੇ ਕਿੰਨੇ ਕੁ ਮਾਮਲੇ ਚੱਲ ਰਹੇ ਨੇ, ਕਿੰਨੀ ਕੁ ਵੱਡੀ ਕਰਪਸ਼ਨ ਚੱਲ ਰਹੀ ਹੈ, ਕਿਵੇਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਔਰ ਕਿਵੇਂ ਇਸ ਤਰ੍ਹਾਂ ਦੀ ਵਸੂਲੀ ਕੀਤੀ ਜਾ ਰਹੀ ਹੈ, ਔਰ ਸਭ ਤੋਂ ਵੱਡਾ ਸਵਾਲ ਕਿ ਆਖਿਰਕਾਰ ਕੌਣ-ਕੌਣ ਇਸ ਤਰ੍ਹਾਂ ਦੇ ਖੇਡ ਦੇ ਵਿੱਚ ਸ਼ਾਮਲ ਹੈ। ਸੋ ਸਭ ਤੋਂ ਅਹਿਮ ਜੋ ਹੈ ਕਿ ਕ੍ਰਿਸ਼ਾਨੂ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਚੈਟ ਨੇ ਕਈ ਵੱਡੇ ਖੁਲਾਸੇ ਕਰ ਦਿੱਤੇ ਨੇ। ਕ੍ਰਿਸ਼ਾਨੂ ਦੀ ਕਈ ਵੱਡੇ ਸਿਆਸੀ ਲੀਡਰਾਂ ਤੇ IAS ਤੇ IPS ਅਫਸਰਾਂ ਦੇ ਨਾਲ ਚੈਟ ਜਿਹੜੀ ਹੈ, ਜਿਸ ਦੀ CBI ਜਾਂਚ ਕਰ ਰਹੀ ਹੈ, ਔਰ ਇਸ ਜਾਂਚ ਤੋਂ ਬਾਅਦ CBI ਨੇ ਇੱਕ ਲਿਸਟ ਤਿਆਰ ਕਰ ਲਈ ਹੈ। ਹਾਂਜੀ, CBI ਨੇ ਇੱਕ ਲਿਸਟ ਤਿਆਰ ਕਰ ਲਈ ਹੈ ਜਿਸ ਵਿੱਚ ਕੁਝ ਇੰਸਪੈਕਟਰ ਰੈਂਕ ਤੋਂ ਲੈ ਕੇ IPS ਅਫਸਰ ਤੱਕ ਦੇ ਸ਼ਾਮਲ ਲੋਕ ਨੇ, ਅਫਸਰ ਜਿਹੜੇ ਨੇ ਉਹਨਾਂ ਨਾਲ ਚੈਟ ਹੈ। ਇਸ ਤੋਂ ਇਲਾਵਾ ਕਈ IAS officers ਵੀ ਜਿਹੜੇ ਨੇ ਉਹ ਇਸ ਚੈਟ ਦੇ ਵਿੱਚ, ਜਾਂਚ ਦੇ ਵਿੱਚ ਸਾਹਮਣੇ ਆਏ ਨੇ। ਹੁਣ ਸਵਾਲ ਵੱਡਾ ਹੈ ਕਿ ਇਹਨਾਂ ਦਾ ਕ੍ਰਿਸ਼ਾਨੂ ਨਾਲ ਕੀ ਸੰਬੰਧ ਹੈ। ਜਦੋਂ ਇਸ ਦੀ ਪੂਰੀ ਜਾਂਚ ਕੀਤੀ ਗਈ, ਜਦੋਂ ਇਸ ਚੈਟ ਦੀ ਜਾਂਚ ਹੋਈ, ਤਾਂ ਸਵਾਲ ਜੋ ਨਿਕਲ ਕੇ ਸਾਹਮਣੇ ਆਏ ਉਹਨਾਂ ਦੇ ਜਵਾਬ ਵੀ ਮਿਲੇ। ਜਵਾਬ ਹੈ ਕਿ ਕਿਸ ਤਰ੍ਹਾਂ ਦੇ ਕੰਮ ਕ੍ਰਿਸ਼ਾਨੂ ਇਹਨਾਂ ਅਫਸਰਾਂ ਤੋਂ ਕਰਾਉਂਦਾ ਸੀ। ਕੁਝ ਚੈਟਸ ਦੇ ਵਿੱਚ ਪੈਸੇ ਦੇ ਲੈਣ ਦੇਣ ਦੀ ਗੱਲ ਵੀ ਜਿਹੜੀ ਹੈ ਉਹ ਖੁੱਲ੍ਹ ਕੇ ਲਿਖੀ ਹੋਈ ਹੈ, ਜਿਸ ਦੀ ਕਿ ਇੱਕ ਲਿਸਟਡ ਕਹਿ ਲਈਏ ਕਿ ਉਹਨੂੰ CBI ਨੇ ਕਰ ਲਿਆ। ਹੁਣ ਸਵਾਲ ਵੱਡਾ ਹੈ ਕਿ ਕੰਮ ਕਿਸ ਤਰ੍ਹਾਂ ਦੇ ਸੀ। ਕਈ ਜਿਹੜੇ ਅਫਸਰ ਨੇ ਉਹ ਹੁਣ CBI ਦੇ ਰਡਾਰ ਤੇ ਨੇ। ਰਡਾਰ ਤੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਲਿਸਟਿੰਗ ਕਰਨ ਤੋਂ ਬਾਅਦ ਹੁਣ ਇਹਨਾਂ ਦੀ ਜਿਹੜੀ ਟਰੈਕਿੰਗ ਤੇ ਇਹਨਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਾਂਚ ਦੇ ਦਾਇਰੇ ਵਿੱਚ ਇਹ ਲੋਕ ਆ ਗਏ ਨੇ। ਮਾਮਲੇ ਜਿਹੜੇ ਨੇ ਉਹ ਕੁੱਲ ਮਿਲਾ ਕੇ ਬਦਲੀਆਂ ਦੇ ਵੀ ਨੇ, ਮਾਮਲੇ ਪੁਲਿਸ ਪ੍ਰਸ਼ਾਸਨ ਨਾਲ ਜਿਹੜੇ ਨੇ ਉਹ ਵਸੂਲੀ ਦੇ ਵੀ ਨੇ, ਮਾਮਲੇ ਸਕ੍ਰੈਪ ਡੀਲਰ ਤੋਂ ਇਲਾਵਾ, ਮਾਈਨਿੰਗ ਤੋਂ ਇਲਾਵਾ ਰੀਅਲ ਏਸਟੇਟ ਦੇ ਵੀ ਨੇ, ਕਿਉਂਕਿ ਰੀਅਲ ਏਸਟੇਟ ਦਾ ਕਾਰੋਬਾਰ Punjab ਦੇ ਕਈ ਸ਼ਹਿਰਾਂ ਦੇ ਵਿੱਚ, ਤਿੰਨ ਚਾਰ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ 'ਚ ਕਾਫੀ ਹੈ, ਔਰ ਇਸ ਕਰਕੇ ਇਸ ਤਰ੍ਹਾਂ ਦੇ ਦਲਾਲ ਉਹਨਾਂ ਕੋਲ ਜ਼ਿਆਦਾ ਘੁੰਮਦੇ ਨੇ ਜਿਹੜੇ ਕਿ ਪ੍ਰਸ਼ਾਸਨ ਦੇ ਵਿੱਚ ਆਪਣੀ ਪਕੜ ਰੱਖਦੇ ਨੇ, ਔਰ ਇਸ ਤਰ੍ਹਾਂ ਦੇ ਲੋਕਾਂ ਨੂੰ ਬਲੈਕਮੇਲ ਵੀ ਜ਼ਿਆਦਾ ਕੀਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਇਲਾਕਾ Punjab ਦੇ ਵਿੱਚ ਹਰਿਆਣੇ ਨਾਲ ਲੱਗਦਾ, ਉਸ ਏਰੀਏ ਦੇ ਕਈ ਅਫਸਰਾਂ ਨਾਲ ਜਿਹੜੀ ਚੈਟ ਕ੍ਰਿਸ਼ਾਨੂ ਦੀ ਸਾਹਮਣੇ ਆਈ ਹੈ, ਜਿਹਦੇ 'ਚ ਲਗਜ਼ਰੀ ਗੱਡੀਆਂ ਦੀ ਚੋਰੀ ਔਰ ਉਸ ਤੋਂ ਬਾਅਦ ਉਹ ਚੋਰੀ ਦੀਆਂ ਗੱਡੀਆਂ Punjab 'ਚ ਵੇਚਣ ਦੀ ਵੀ ਕੁਝ ਜਿਹੜੀ ਗੱਲ ਹੈ ਉਹ ਸਾਹਮਣੇ ਆਈ ਹੈ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਕ੍ਰਿਸ਼ਾਨੂ ਦੀ ਚੈਟ ਕਈ ਅਫਸਰਾਂ ਲਈ ਆਫਤ ਬਣ ਕੇ ਆਉਣ ਵਾਲੀ ਹੈ। CBI ਨੇ ਲਿਸਟ ਤਿਆਰ ਕਰ ਲਈ ਹੈ, ਰਡਾਰ ਤੇ ਉਹ ਸਾਰੇ ਅਫਸਰ ਆ ਚੁੱਕੇ ਨੇ। ਬਸ ਦੀਵਾਲੀ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਦੀਵਾਲੀ ਤੋਂ ਬਾਅਦ ਕੇਂਦਰੀ ਏਜੰਸੀਆਂ ਨੇ Punjab 'ਚ ਪਟਾਕੇ ਪਾਉਣੇ ਸ਼ੁਰੂ ਕਰ ਦੇਣੇ। ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੇ ਪਟਾਕੇ ਪਾਉਣਗੇ, ਕੀ ਇਹਦਾ ਸੇਕ, ਕਿਹਦੀ ਇਹਦੀ ਚਿੰਗਾਰੀ ਜਿਹੜੀ ਹੈ ਉਹ ਸਰਕਾਰ ਤੱਕ, ਸਰਕਾਰ ਦੇ ਉੱਤੇ ਬੈਠੇ ਲੋਕਾਂ ਤੱਕ, ਸਿਆਸਤਦਾਨਾਂ ਤੱਕ ਜਾਂ ਸਿੱਧਾ ਕਹੀਏ ਕਿ ਸਭ ਤੋਂ ਉੱਪਰ ਤੱਕ ਪਹੁੰਚਦੀ ਨਜ਼ਰ ਵੀ ਆਏਗੀ, ਇਹ ਵੇਖਣ ਵਾਲੀ ਗੱਲ ਹੋਏਗੀ।